ਪੰਜਾਬ ਦੇ 14 ਤਹਿਸੀਲਦਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਸਪੈਂਡ ਕਰ ਦਿੱਤੇ ਗਏ ਸੀ, ਪਰ ਇਹ ਖਬਰ ਪੂਰੇ ਪੰਜਾਬ ਦੇ ਵਿੱਚ ਅੱਗ ਵਾਂਗ ਫੈਲ ਰਹੀ ਤੇ ਗੁਰੂ ਹਰਸਹਾਏ ਤਹਿਸੀਲ ਦੇ ਵਿੱਚ ਹੀ ਮੌਜੂਦ ਖੜੇ ਹੈਗੇ ਆ, ਜਿੱਥੋਂ ਦੇ ਤਹਿਸੀਲਦਾਰ ਰਜਿੰਦਰ ਸਿੰਘ ਹੋਰਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਸੀ, ਜਿੱਥੇ ਉਹਨਾਂ ਦੀ ਸ਼ਖਸੀਅਤ ਨੂੰ ਲੋਕ ਇਮਾਨਦਾਰ ਦੱਸ ਰਹੇ ਹੈਗੇ ਆ। ਦੂਸਰੇ ਪਾਸੇ ਇਸੇ ਤਹਿਸੀਲ ਦੇ ਵਿੱਚ ਹੀ ਇੱਕ ਦਫ਼ਤਰ ਸੀ ਨਾਇਬ ਤਹਿਸੀਲਦਾਰ ਦਾ। ਨਾਇਬ ਤਹਿਸੀਲਦਾਰ ਦੇ ਦਫ਼ਤਰ ਦੇ ਬਾਹਰ ਖੜੇ ਹੈਗੇ ਆ। ਉਸ ਖਬਰ ਦਾ ਤਾਂ ਸਭ ਨੂੰ ਪਤਾ ਹੈ, ਜਿਹੜੀ ਖਬਰ ਅਸੀਂ ਤੁਹਾਨੂੰ ਹੁਣ ਦੱਸਣ ਲੱਗੇ ਹੈਗੇ ਆ, ਨਾਇਬ ਤਹਿਸੀਲਦਾਰ ਜੈ ਅਮਨਦੀਪ ਗੋਇਲ, ਜੈ ਅਮਨਦੀਪ ਗੋਇਲ ਸਮੇਤ 10 ਨਾਇਬ ਤਹਿਸੀਲਦਾਰਾਂ ਨੂੰ ਸੀਨੀਅਰ ਅਸਿਸਟੈਂਟ ਦੁਬਾਰਾ ਲਗਾ ਦਿੱਤਾ ਗਿਆ। ਇਹਨਾਂ ਦੀ ਪ੍ਰਮੋਸ਼ਨ ਹੋ ਕੇ ਨਾਇਬ ਤਹਿਸੀਲਦਾਰ ਬਣੇ ਸੀ। ਇਹਨਾਂ ਦਾ ਅਹੁਦਾ ਵਾਪਸ ਲੈ ਕੇ ਵਾਪਸੀ ਉੱਥੇ ਹੀ ਭੇਜ ਦਿੱਤਾ ਗਿਆ ਜਿੱਥੋਂ ਪ੍ਰਮੋਸ਼ਨ ਹੋ ਕੇ ਆਏ ਸੀ। ਇਹ ਦਫ਼ਤਰ ਨਾਇਬ ਤਹਿਸੀਲਦਾਰ ਗੁਰੂ ਹਰਸਹਾਏ ਦਾ ਹੈਗਾ, ਜੈ ਅਮਨਦੀਪ ਗੋਇਲ ਹੋਰਾਂ ਦਾ। ਹੁਣ ਇਸ ਦਫ਼ਤਰ ਦੇ ਵਿੱਚ ਇਹ ਵੀ ਦਫ਼ਤਰ ਖਾਲੀ ਪਿਆ ਹੈ, ਕਿਉਂਕਿ ਉਹਨਾਂ ਦੀ ਪ੍ਰਮੋਸ਼ਨ ਜਿਹੜੀ ਹੋਈ ਸੀ ਉਹਨੂੰ ਵਾਪਸ ਲੈ ਲਿਆ ਗਿਆ ਪੰਜਾਬ ਸਰਕਾਰ ਦੇ ਵੱਲੋਂ। ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੈਗੇ ਹੋ? ਗੁਰੂ ਹਰਸਹਾਏ ਦੇ ਵਿੱਚ ਜਿੱਥੇ ਤਹਿਸੀਲਦਾਰ ਦੀਆਂ ਸਿਫਤਾਂ ਹੁੰਦੀਆਂ ਨੇ, ਉੱਥੇ ਹੀ ਨਾਇਬ ਤਹਿਸੀਲਦਾਰ ਦੇ ਬਾਰੇ ਵੀ ਤੁਹਾਡੇ ਤੋਂ ਜਿਹੜਾ ਇਸ ਕਮੈਂਟ ਸੈਕਸ਼ਨ ਦੇ ਵਿੱਚ ਜਾਣ ਲੈਂਦੇ ਹੈਗੇ ਆ। ਜਿਵੇਂ ਲੋਕ ਅੱਗੇ ਵੱਧ ਕੇ ਆ ਰਹੇ ਹੈਗੇ ਆ, ਤਹਿਸੀਲਦਾਰ ਦੇ ਹੱਕ ਦੇ ਵਿੱਚ ਪੋਸਟਾਂ ਪਾਈਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿਹਾ ਜਾ ਰਿਹਾ, ਸਰਕਾਰੀ ਗੱਡੀ ਦੀ ਬਜਾਏ ਉਹ ਪ੍ਰਾਈਵੇਟ ਗੱਡੀ ਤੇ ਆਉਂਦਾ ਸੀ, ਪਰ ਸਰਕਾਰੀ ਗੱਡੀ ਦੀ ਬਜਾਏ ਉਹ ਟ੍ਰੇਨ ਤੇ ਆਉਂਦਾ ਸੀ, ਟ੍ਰੇਨ ਤੇ ਸਫ਼ਰ ਕਰਦਾ ਸੀ, ਆਪਦਾ ਖਾਣ ਪੀਣ ਵੀ ਨਾਲ ਲੈ ਕੇ ਆਉਂਦਾ ਸੀ। ਪਰ ਦੂਸਰੇ ਪਾਸੇ ਇਹ ਨਾਇਬ ਤਹਿਸੀਲਦਾਰ ਦਾ ਦਫ਼ਤਰ ਹੈਗਾ, ਇਹਨਾਂ ਦੀ ਸ਼ਖਸੀਅਤ ਨੂੰ ਕਿਵੇਂ ਜਾਣਦੇ ਹੋ? ਜੈ ਅਮਨਦੀਪ ਗੋਇਲ, ਜਿਨ੍ਹਾਂ ਨੂੰ ਸੀਨੀਅਰ ਅਸਿਸਟੈਂਟ ਦੁਬਾਰਾ ਲਗਾ ਦਿੱਤਾ ਗਿਆ ਹੈ। ਉਹਨਾਂ ਦੀ 10, ਇਹ ਮੇਰੇ ਕੋਲ ਇੱਕ ਨੋਟੀਫਿਕੇਸ਼ਨ ਦੀ ਉਹ ਕਾਪੀ ਹੈਗੀ ਹੈ, ਜਿੱਥੋਂ ਇਹਨਾਂ ਦੀ ਤਰੱਕੀ ਨੂੰ ਰੋਕ ਦਿੱਤਾ ਗਿਆ, ਜਿਹੜੀ ਪ੍ਰਮੋਸ਼ਨ ਹੋਈ ਸੀ ਉਹਨੂੰ ਰੋਕ ਦਿੱਤਾ ਗਿਆ, ਵਾਪਸੀ ਜਿਸ ਅਹੁਦੇ ਤੋਂ ਪਹਿਲਾਂ ਆਏ ਸੀ ਉਸੇ ਅਹੁਦੇ ਤੇ ਵਾਪਸੀ ਭੇਜ ਦਿੱਤਾ ਗਿਆ। ਗੁਰੂ ਹਰਸਹਾਏ ਤਹਿਸੀਲ ਦੇ ਵਿੱਚ ਜੇਕਰ ਤੁਸੀਂ ਇਹਨਾਂ ਕੋਲ ਕੰਮ ਕਰਵਾਉਣ ਲਈ ਆਉਂਦੇ ਸੀ, ਕੀ ਤੁਹਾਡੇ ਕੰਮਕਾਜ ਹੁੰਦੇ ਸੀ ਜਾਂ ਨਹੀਂ ਹੁੰਦੇ ਸੀ? ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਜੇ ਹੁੰਦੇ ਸੀ ਤਾਂ ਹੱਕ 'ਚ ਲਿਖ ਸਕਦੇ ਹੋ, ਨਹੀਂ ਹੁੰਦੇ ਸੀ ਤਾਂ ਆਪਣੀ ਰਾਏ ਜਿਹੜੀ ਆ ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੈਗੇ ਹੋ। ਪਰ ਗੁਰੂ ਹਰਸਹਾਏ ਤਹਿਸੀਲ ਦੇ ਵਿੱਚ ਰਜਿਸਟਰੀਆਂ ਦੀ ਗੱਲ ਕਰਦੇ ਹਾਂ ਤਾਂ ਰਜਿਸਟਰੀਆਂ ਹੋ ਰਹੀਆਂ ਹੈਗੀਆਂ ਨੇ। ਤਹਿਸੀਲਦਾਰ ਦੇ ਜਾਣ ਤੋਂ ਬਾਅਦ ਹੀ ਕੰਮ ਜਿਹੜਾ ਤਹਿਸੀਲ ਦਾ ਉਹ ਨਹੀਂ ਰੁਕਿਆ ਹੈਗਾ। ਦੇਖਦੇ ਰਹੇ GURUHARSAHAI LIVE।